ਸਾਹਮਣੇ ਗੁਰਦੁਆਰਾ ਗੁਰੂ ਕੇ ਮਹਿਲ। ਇਹ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਮੈਂ ਅੱਜ ਅਨੰਦਪੁਰ ਸਾਹਿਬ ਆਇਆ ਜੀ। ਤਰੀਕ ਹੈਗੀ ਅੱਜ ਗਿਆਰਾਂ ਸਤੰਬਰ ਵੀਹ ਸੌ ਪੱਚੀ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਕੇ ਮਹਿਲ ਦੇ ਤੇ ਨਾਲ ਹੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ ਏ, ਉਹਨਾਂ ਦੇ ਸੀਸ ਦਾ ਜਿਹੜਾ ਸੰਸਕਾਰ ਆ ਉਹ ਇੱਥੇ ਕੀਤਾ ਸੀਗਾ। ਸਾਹਮਣੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੇ ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾਉਂਦੇ ਅੱਜ। ਤੇ ਦਰਸ਼ਨੀ ਡਿਊਟੀ ਹੈ ਜੀ ਗੁਰਦੁਆਰਾ ਸਾਹਿਬ ਦੀ। ਦੇਖ ਸਕਦੇ ਆਪਾਂ ਕਿੰਨੀ ਖੂਬਸੂਰਤ ਬਣਾਈ ਹੋਈ ਆ ਤੇ ਪੁਰਾਣੇ ਜ਼ਮਾਨੇ ਦਾ ਲੱਕੜ ਦਾ ਗੇਟ ਲਾਇਆ ਹੋਇਆ ਸਾਹਮਣੇ, ਮੀਨਾਕਾਰੀ ਕੀਤੀ ਹੋਈ ਬਹੁਤ ਸੋਹਣੀ। ਤੇ ਸਾਹਮਣੇ ਗੁਰੂ ਸਾਹਿਬ ਦਾ ਗੁਰਦੁਆਰਾ, ਜਿੱਥੇ ਪਰਿਵਾਰ ਸਮੇਤ ਰਹੇ ਨੇ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ, ਆਪਾਂ ਇਤਿਹਾਸ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਸਾਹਮਣੇ ਗੁਰਦੁਆਰਾ ਗੁਰੂ ਕੇ ਮਹਿਲ ਤੇ ਇਹ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ ਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ ਸੋ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਨੂੰ ਚੱਕ ਨਾਨਕੀ ਨਗਰ ਦੀ ਮੋੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਗੁਰਦਿੱਤਾ ਜੀ ਪਾਸੋਂ ਗੜਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਸਥਾਨ 'ਤੇ ਗੁਰੂ ਜੀ ਪਰਮਾਤਮਾ ਸਮੇਤ ਰਹਿਣ ਲੱਗ ਪਏ। ਹੁਣ ਇਸ ਸਥਾਨ 'ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਸ ਹੀ ਪਵਿੱਤਰ ਸਥਾਨ ਦੇ ਅੰਦਰ ਭੌਰਾ ਸਾਹਿਬ ਵੀ ਸਥਿਤ ਹੈ, ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਮਾਤਮਾ ਦਾ ਜਿਹੜਾ ਨਾਮ ਸਿਮਰਨ ਕਰਿਆ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਅੰਦਰ ਸਥਿਤ ਹੋਰ ਇਤਿਹਾਸਕ ਸਥਾਨ ਗੁਰਦੁਆਰਾ ਸ਼੍ਰੀ ਥੜਾ ਸਾਹਿਬ। ਇਸੇ ਸਥਾਨ 'ਤੇ ਪੰਡਿਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਭਾਈ ਕਿਰਪਾ ਸਿੰਘ ਬਣੇ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਜਥਾ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਆਇਆ ਅਤੇ ਹਿੰਦੂ ਧਰਮ ਦੇ ਤਿਲਕ ਜੰਝੂ ਦੀ ਰੱਖਿਆ ਲਈ ਬੇਨਤੀ ਕੀਤੀ। ਗੁਰੂ ਜੀ ਨੇ ਹਿੰਦੂ ਧਰਮ ਦੇ ਤਿਲਕ ਜੰਝੂ ਦੀ ਰੱਖਿਆ ਲਈ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਜਾ ਕੇ ਸ਼ਹੀਦੀ ਪ੍ਰਾਪਤ ਕੀਤੀ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਇਸ ਸਥਾਨ 'ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਿਰਾਜਮਾਨ ਹੋ ਕੇ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਉਪਦੇਸ਼ ਬਖਸ਼ਿਸ਼ ਕਰਦੇ ਸਨ। ਇਸੇ ਸਥਾਨ 'ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਹੋਈ। ਗੁਰਦੁਆਰਾ ਜਨਮ ਸਥਾਨ ਸਾਹਿਬਜ਼ਾਦੇ, ਇਸ ਸਥਾਨ 'ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਛੋਟੇ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ। ਤੇ ਲਓ ਜੀ, ਇਹ ਸੀਗਾ ਜੀ ਆਪਣਾ ਇਤਿਹਾਸ ਇੱਥੇ ਦਾ।
ਅਤੇ ਇਹ ਸਾਹਮਣੇ ਦਰਸ਼ਨੀ ਡਿਊਟੀ ਜਿਹੜੀ ਆਪਣੇ ਦੇਖੀ ਆ, ਅਤੇ ਉਹ ਸਾਹਮਣੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਅਤੇ ਜਿਹੜੇ ਕਸ਼ਮੀਰੀ ਪੰਡਤ ਆ, ਜਿਹੜੇ ਹਿੰਦੂ ਸੀਗੇ ਬ੍ਰਾਹਮਣ, ਉਹ ਇੱਥੇ ਹੀ ਇਸੇ ਜਗ੍ਹਾ 'ਤੇ ਫਰਿਆਦ ਲੈ ਕੇ ਆਏ ਸੀਗੇ ਗੁਰੂ ਸਾਹਿਬ ਦੇ ਕੋਲ ਵੀ ਸਾਡਾ ਜਿਹੜਾ ਧਰਮ ਆ ਉਹ ਖਤਰੇ ਦੇ ਵਿੱਚ ਹੈ। ਅਤੇ ਉਹਨਾਂ ਨੇ ਰੱਖਿਆ ਦੇ ਲਈ ਜਿਹੜੀ ਦਿੱਲੀ ਚਾਂਦਨੀ ਚੌਂਕ ਵਿਖੇ ਕੁਰਬਾਨੀ ਦਿੱਤੀ ਸੀਗੀ ਗੁਰੂ ਸਾਹਿਬ ਨੇ ਆਪਣੀ। ਅਤੇ ਚਲੋ ਚੱਲਦੇ ਆਪਾਂ ਅੰਦਰ, ਕਰਾਉਂਦੇ ਜੀ ਦਰਸ਼ਨ ਤੁਹਾਨੂੰ। ਚੱਲਦੇ ਜੀ ਆਪਾਂ, ਕਰਾਉਂਦੇ ਜੀ ਦਰਸ਼ਨ ਤੁਹਾਨੂੰ ਗੁਰਦੁਆਰਾ ਭੌਰਾ ਸਾਹਿਬ ਦੇ, ਗੁਰੂ ਕੇ ਮਹਿਲ। ਨਿਸ਼ਾਨ ਸਾਹਿਬ ਝੂਲ ਰਹੇ ਆ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਦੇਖ ਰਹੇ ਆ ਖੂਬਸੂਰਤ, ਗੁਰਦੁਆਰਾ ਗੁਰੂ ਕੇ ਮਹਿਲ ਸ਼੍ਰੀ anandpursahib। ਸਾਹਮਣੇ ਆਲਾ ਦੁਆਲਾ ਜੀ ਗੁਰਦੁਆਰਾ ਸਾਹਿਬ ਦਾ। ਅਤੇ ਆਪਾਂ ਨੇ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਗੁਰੂ ਕੇ ਮਹਿਲ ਦੇ, ਅਤੇ ਅੰਦਰ ਗੁਰਦੁਆਰਾ ਭੌਰਾ ਸਾਹਿਬ ਸੀਗਾ। ਅਤੇ ਗੁਰਦੁਆਰਾ ਗੁਰੂ ਕੇ ਮਹਿਲ ਦੇ ਨਾਲ ਬਿਲਕੁਲ ਹੀ ਕਲੋਜ਼ ਤੁਸੀਂ ਦੇਖ ਸਕਦੇ ਜੀ ਇਹ ਗੁਰਦੁਆਰਾ ਥੜਾ ਸਾਹਿਬ ਹੈ। ਇਹ ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ ਜੀ, ਅਤੇ ਆਪਾਂ ਬਾਹਰ ਤੋਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਇਹ ਹੈ ਜੀ ਗੁਰਦੁਆਰਾ ਥੜਾ ਸਾਹਿਬ, ਜਿੱਥੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਸੀਗੇ ਗੁਰੂ ਤੇਗ ਬਹਾਦਰ ਜੀ ਕੋਲ, ਜਿਹੜੀ ਹਿੰਦੂ ਧਰਮ ਦੀ ਰੱਖਿਆ ਦੇ ਲਈ ਕਸ਼ਮੀਰੀ ਪੰਡਤ ਆ ਜਿਹੜੇ ਉਹ ਗੁਰੂ ਸਾਹਿਬ ਕੋਲ ਆਏ ਸੀਗੇ ਇਕੱਠੇ ਹੋ ਕੇ। ਅਤੇ ਇਹ ਬੋਰਡ ਵੀ ਹਿੰਦੀ ਦੇ ਵਿੱਚ ਲਿਖਿਆ ਹੋਇਆ, ਦੇਖ ਸਕਦੇ ਜੀ ਆਪਾਂ, ਸਾਰਾ ਪੜ੍ਹ ਸਕਦੇ ਆਪਾਂ। ਸੋਲਾਂ ਸੌ ਪਝੱਤਰ ਨੂੰ ਆਏ ਸੀਗੇ ਈਸਵੀ ਨੂੰ ਇਹਦੇ ਵਿੱਚ ਸ਼੍ਰੀ anandpursahib।
ਸਾਰਾ ਇਤਿਹਾਸ ਲਿਖਿਆ ਵਾ ਜੀ ਹਿੰਦੀ ਦੇ ਵਿੱਚ। ਇੱਥੇ ਬੈਠ ਕੇ ਹੀ ਗੁਰੂ ਸਾਹਿਬ ਨੂੰ ਜਿਹੜੀ ਫਰਿਆਦ ਆ ਉਹ ਕੀਤੀ ਸੀਗੀ ਕਸ਼ਮੀਰੀ ਪੰਡਤਾਂ ਨੇ ਗੁਰਦੁਆਰਾ ਥੜਾ ਸਾਹਿਬ ਦੇ ਵਿੱਚ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ। ਅਤੇ ਗੁਰਦੁਆਰਾ ਥੜਾ ਸਾਹਿਬ ਦੇ ਨਾਲ ਹੀ ਬਿਲਕੁਲ ਸੱਚਖੰਡ ਜਨਮ ਸਥਾਨ ਸਾਹਿਬਜ਼ਾਦੇ, ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਜੀ ਇੱਥੇ ਗੁਰੂ ਸਾਹਿਬ ਦੇ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਹ ਜਨਮ ਸਥਾਨ ਹੈ ਗੁਰਦੁਆਰਾ ਗੁਰੂ ਕੇ ਮਹਿਲ ਦੇ ਵਿੱਚ। ਦੇਖ ਸਕਦੇ ਜੀ ਆਪਾਂ ਗੁਰਦੁਆਰਾ ਥੜਾ ਸਾਹਿਬ ਦੇ ਨਾਲ ਬਿਲਕੁਲ ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ। ਇੱਥੇ ਜਿਹੜਾ ਜਨਮ ਹੈ ਜੀ ਉਹ ਹੋਇਆ ਛੋਟੇ ਸਾਹਿਬਜ਼ਾਦਿਆਂ ਦਾ। ਬਹੁਤ ਸੋਹਣੀ ਇਮਾਰਤ ਬਣਾਈ ਹੋਈ ਹੈ ਸੰਗਮਰਮਰ ਦੀ, ਬਹੁਤ ਹੀ ਖੂਬਸੂਰਤ। ਆਪਾਂ ਇਸ ਵਕਤ ਸ਼੍ਰੀ ਅਨੰਦਪੁਰ ਸਾਹਿਬ ਹੈ ਜੀ, ਆਪਾਂ ਦਰਸ਼ਨ ਕਰ ਰਹੇ ਆ ਗੁਰਦੁਆਰਾ ਗੁਰੂ ਕੇ ਮਹਿਲ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਿਵਾਰ ਸਮੇਤ ਰਹਿੰਦੇ ਸੀਗੇ, ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦੇ ਅਤੇ ਸਾਰਾ ਪਰਿਵਾਰ ਆ ਜਿਹੜਾ ਗੁਰੂ ਸਾਹਿਬ ਦਾ ਇੱਥੇ ਰਹਿੰਦਾ ਸੀਗਾ। ਅਤੇ ਇਹ ਹੈ ਜੀ ਗੁਰਦੁਆਰਾ ਦਮਦਮਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਗੱਦੀ ਮਿਲੀ ਸੀਗੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੁੰਦੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਤੋਂ ਸੁਨੇਹਾ ਭੇਜਿਆ ਸੀਗਾ ਦੋ ਦਿਨ ਪਹਿਲਾਂ, ਸ਼ਹੀਦੀ ਤੋਂ ਦੋ ਦਿਨ ਪਹਿਲਾਂ ਸੁਨੇਹਾ ਭੇਜਿਆ ਸੀਗਾ ਵੀ ਜਿਹੜੀ ਮੇਰੇ ਤੋਂ ਬਾਅਦ ਜਿਹੜੀ ਗੁਰਤਾ ਗੱਦੀ ਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦਿੱਤੀ ਜਾਵੇ। ਅਤੇ ਉਸ ਤੋਂ ਬਾਅਦ ਫਿਰ ਇੱਥੇ ਇਹ ਜਿਹੜੀ ਗੁਰਤਾ ਗੱਦੀ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦਿੱਤੀ ਗਈ ਸੀਗੀ। ਅਤੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਹੈ ਜੀ। ਇਹ ਬਿਲਕੁਲ ਨਾਲ ਨਾਲ ਇਹ ਬਿਲਕੁਲ ਇੱਕੋ ਸਥਾਨ 'ਤੇ ਨੇ ਇਹ ਤਿੰਨੇ ਚਾਰੇ ਗੁਰਦੁਆਰੇ। ਅਤੇ ਆਪਾਂ ਦੇਖ ਸਕਦੇ ਜੀ, ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਪਰ ਆਪਾਂ ਬਾਹਰ ਤੋਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਜੀ। ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਸਥਾਨ, ਪਾਤਸ਼ਾਹੀ ਦਸਵੀਂ।
ਇਹ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਜੀ। ਤੇ ਸਾਰਾ ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰ ਵਸਿਆ ਹੋਇਆ, ਨਾਲ ਨਾਲ ਘਰ ਨੇ ਲੋਕਾਂ ਦੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ। ਤੇ ਆਪਣੇ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਸਥਾਨ, ਪਾਤਸ਼ਾਹੀ ਦਸਵੀਂ। ਬਹੁਤ ਸੋਹਣਾ ਪਾਰਕ ਬਣਾਇਆ ਹੋਇਆ ਅੰਦਰ, ਬਹੁਤ ਹੀ ਖੂਬਸੂਰਤ ਗੁਰਦੁਆਰੇ। ਤੇ ਆਪਣੇ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਗੁਰੂ ਕੇ ਮਹਿਲ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਰਿਵਾਰ ਸਮੇਤ ਰਹਿੰਦੇ ਸੀਗੇ, ਤਿੰਨੇ ਸਾਹਿਬਜ਼ਾਦਿਆਂ ਦੇ ਨਾਲ, ਮਾਤਾ ਗੁਜਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਨੇ ਗੁਰਦੁਆਰਾ ਥੜਾ ਸਾਹਿਬ ਦੇ ਦਰਸ਼ਨ ਕੀਤੇ ਨੇ, ਜਿੱਥੇ ਕਿ ਕਸ਼ਮੀਰੀ ਪੰਡਤ ਜਿਹੜੇ ਉਹ ਫਰਿਆਦ ਲੈ ਕੇ ਆਏ ਸੀਗੇ। ਤੇ ਉਸ ਤੋਂ ਬਾਅਦ ਗੁਰਦੁਆਰਾ ਸੱਚਖੰਡ ਸਾਹਿਬ ਦੇ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਿਹੜਾ ਜਨਮ ਹੈ ਉਹ ਹੋਇਆ ਜੀ, ਜਨਮ ਸਥਾਨ ਹੈ ਛੋਟੇ ਸਾਹਿਬਜ਼ਾਦਿਆਂ ਦਾ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਉਸ ਤੋਂ ਬਾਅਦ ਦਰਸ਼ਨ ਕੀਤੇ ਨੇ ਆਪਣਾ ਗੁਰਦੁਆਰਾ ਦਮਦਮਾ ਸਾਹਿਬ ਦੇ, ਜਿੱਥੇ ਗੁਰਤਾ ਗੱਦੀ ਮਿਲੀ ਸੀਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਤੇ ਆਪਾਂ ਹੁਣ ਇੱਕ ਹੋਰ ਚੀਜ਼ ਦੇ ਦਰਸ਼ਨ ਕਰਦੇ ਆ, ਮਸੰਦ, ਜਿਹੜੇ ਮਸੰਦ ਗੁਰੂ ਸਾਹਿਬ ਨੇ ਸਾੜੇ ਸੀਗੇ ਤੇਲ ਪਾ ਕੇ, ਗਰਮ ਤੇਲ ਪਾ ਕੇ ਨਾ ਮਸੰਦ ਸਾੜੇ ਸੀਗੇ। ਤੇ ਉਹ ਜਗ੍ਹਾ ਦਿਖਾਉਂਦੇ ਤੁਹਾਨੂੰ, ਖੂਹ ਦਿਖਾਉਂਦੇ ਆ, ਉਹ ਖੂਹ ਦੇ ਵਿੱਚ ਪਾ ਕੇ। ਉਹ ਵੀ ਸਥਾਨ ਜਿਹੜਾ ਉਹ ਇਸੇ ਗੁਰਦੁਆਰਾ ਸਾਹਿਬ ਦੇ ਅੰਦਰ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਆ ਗੁਰਦੁਆਰਾ ਗੁਰੂ ਕੇ ਮਹਿਲ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾ ਹੋਇਆ, ਬਹੁਤ ਹੀ ਖੂਬਸੂਰਤ ਪਾਰਕ।
ਤੇ ਸਾਹਮਣੇ ਹੈ ਜੀ ਮਸੰਦਾਂ ਵਾਲਾ ਖੂਹ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਪਾਰਕ ਦੇ ਵਿੱਚ ਹੈ ਇਹ। ਉੱਪਰ ਬੋਰਡ ਵੀ ਲੱਗਿਆ ਹੋਇਆ ਜੀ। ਮਸੰਦ ਉਸ ਟਾਈਮ ਦੇ ਵਿੱਚ ਪੈਦਾ ਹੋ ਗਏ ਸੀਗੇ। ਤੇ ਇਹ ਵਾਲਾ ਖੂਹ ਆ ਜੀ, ਤੁਸੀਂ ਦਰਸ਼ਨ ਕਰ ਰਹੇ ਆ। ਇਹਦੇ ਵਿੱਚ ਤੇਲ ਪਾ ਕੇ ਸਾੜੇ ਸੀ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇਸੇ ਕਰਕੇ ਇਹਨੂੰ ਮਸੰਦਾਂ ਵਾਲਾ ਖੂਹ ਕਿਹਾ ਜਾਂਦਾ। ਸਾਹਮਣੇ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰੂ ਕੇ ਮਹਿਲ। ਤੇ ਇਹ ਹੈ ਜੀ ਮਸੰਦਾਂ ਵਾਲਾ ਖੂਹ। ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਤੇ ਆਪਾਂ ਨੇ ਇਤਿਹਾਸ ਪੜ੍ਹਾਇਆ ਜੀ ਤੁਹਾਨੂੰ ਪਹਿਲਾਂ, ਜ਼ੂਮ ਕਰਕੇ ਤੁਸੀਂ ਪੜ੍ਹ ਸਕਦੇ ਆ, ਪਹਿਲਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਵੀ ਦੱਸਿਆ ਜੀ। ਤੇ ਦਰਸ਼ਨੀ ਡਿਊਟੀ, ਦਰਸ਼ਨੀ ਡਿਊਟੀ ਬਹੁਤ ਖੂਬਸੂਰਤ ਬਣਾਈ ਹੋਈ ਹੈ ਗੁਰਦੁਆਰਾ ਸਾਹਿਬ ਦੀ, ਪੁਰਾਤਨ ਜਿਹੜੀ ਦਿੱਖ ਦਿੱਤੀ ਹੋਈ ਆ। ਤੇ ਲੱਕੜ ਦਾ ਜਿਹੜਾ ਗੇਟ ਹੈ ਬਿਲਕੁਲ ਹੀ। ਤੇ ਚੱਲ ਜੀ ਆਪਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਸਾਹਮਣੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ। ਤੇ ਆਪਾਂ ਨੇ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਗੁਰੂ ਕੇ ਮਹਿਲ, ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਕਰਾਉਂਦੇ ਦਰਸ਼ਨ ਤੁਹਾਨੂੰ। ਤੇ ਲਓ ਜੀ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸਾਹਿਬ, ਇਹ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਾ। ਇਹ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਜੀ। ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦਿਨ ਬੁੱਧਵਾਰ ਨੂੰ ਦਿੱਲੀ ਵਿਖੇ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਬਲੀਦਾਨ ਦਿੱਤਾ ਸੀਗਾ। ਜਿਹੜਾ ਉਹਦਾ ਸ਼ੀਸ਼ ਹੈ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਗੁਰਦੁਆਰਾ ਭਵਾਨਗੜ੍ਹ ਸਾਹਿਬ ਵਿਖੇ ਲੈ ਕੇ ਆਏ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਦਾਦੀ ਅਤੇ ਮਾਤਾ ਨਾਨਕੀ ਅਤੇ ਮਾਤਾ ਗੁਜਰੀ ਜੀ ਬੇਅੰਤ ਸੰਗਤਾਂ ਸਮੇਤ ਉੱਥੇ ਪੁੱਜੇ ਤਾਂ ਭਾਈ ਜੈਤਾ ਜੀ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਦਾ ਵਰਦਾਨ ਬਖਸ਼ਣ ਉਪਰੰਤ ਨੌਵੇਂ ਗੁਰੂ ਜੀ ਦੇ ਸ਼ੀਸ਼ ਨੂੰ ਪਾਲਕੀ ਵਿੱਚ ਸਜਾ ਕੇ ਸੰਗਤਾਂ ਸਮੇਤ ਇੱਥੇ ਪੁੱਜੇ ਸਨ ਤੇ ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਦਾ ਸੰਸਕਾਰ ਕੀਤਾ ਸੀ। ਇਸ ਸਥਾਨ ਦਾ ਅੰਦਰਲਾ ਹਿੱਸਾ ਦਸ਼ਮੇਸ਼ ਪਿਤਾ ਜੀ ਦੀ ਨਿਗਰਾਨੀ ਵਿੱਚ ਬਣਿਆ ਹੋਇਆ ਹੈ। ਗੁਰਦੁਆਰਾ ਅਕਾਲ ਬੁੰਗਾ ਸਾਹਿਬ।
ਦਸ਼ਮੇਸ਼ ਪਿਤਾ ਜੀ ਨੇ ਨੌਵੇਂ ਪਾਤਸ਼ਾਹ ਜੀ ਦੇ ਸੀਸ ਦੇ ਸੰਸਕਾਰ ਉਪਰੰਤ ਇਕੱਤਰ ਹੋਈਆਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਵਾਹਿਗੁਰੂ ਦਾ ਭਾਣਾ ਮੰਨਣ, ਜ਼ੁਲਮ ਤੇ ਜ਼ਬਰ ਦੇ ਵਿਰੋਧ ਘੋਲ ਲਈ ਤਿਆਰ ਹੋਣ ਦਾ ਉਪਦੇਸ਼ ਦਿੱਤਾ। ਇਹ ਆਪਾਂ ਨੇ ਪੜ੍ਹਿਆ ਜੀ ਇਤਿਹਾਸ ਸਾਰਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਾ। ਤੇ ਚੱਲ ਜੀ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ। ਸਾਹਮਣੇ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਇਹ ਹੈ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ੀਸ਼ ਦਾ ਸੰਸਕਾਰ ਕੀਤਾ ਸੀਗਾ। ਸਾਹਮਣੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਤੇ ਅੱਜ ਦਾ ਫਰਮਾਨ ਹੈ ਜੀ, ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋਲ, ਸਾਸ ਸਾਸ ਪ੍ਰਤਪਾਲੇ। ਇਹ ਹੁਕਮਨਾਮਾ ਸਾਹਿਬ ਅੱਜ ਦਾ। ਆ ਤਰੀਕ ਹੈਗੀ ਹੈ ਜੀ ਗਿਆਰਾਂ ਸਤੰਬਰ ਵੀਹ ਸੌ ਪੱਚੀ। ਸਾਰਾ ਜਿਹੜਾ ਗੁਰਦੁਆਰਾ ਸਾਹਿਬ ਦਾ ਅੰਦਰ ਦਾ। ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ। ਉਹ ਵਾਹਿਗੁਰੂ ਸੱਚਾ ਪਾਤਸ਼ਾਹ। ਆਪਾਂ ਦਰਸ਼ਨ ਕਰ ਰਹੇ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ੍ਰੀ anandpur ਸਾਹਿਬ ਤੋਂ, ਜਿੱਥੇ ਕਿ ਗੁਰੂ ਸਾਹਿਬ ਦੇ ਸੀਸ ਦਾ ਜਿਹੜਾ ਸੰਸਕਾਰ ਕੀਤਾ ਸੀਗਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ। ਇਸ ਜਗ੍ਹਾ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕਰਨ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਕੱਠੀਆਂ ਹੋਈਆਂ ਸੰਗਤਾਂ ਨੂੰ ਵਾਹਿਗੁਰੂ ਦਾ ਭਾਣਾ ਮੰਨਣ ਅਤੇ ਜ਼ਬਰ ਜ਼ੁਲਮ ਦੇ ਵਿਰੋਧ ਲਈ ਤਿਆਰ ਹੋਣ ਦਾ ਉਪਦੇਸ਼ ਆ ਜਿਹੜਾ ਉਹ ਸੰਗਤਾਂ ਨੂੰ ਦਿੱਤਾ ਸੀਗਾ।
ਜਿਹੜਾ ਸੰਬੋਧਨ ਕੀਤਾ ਸੀਗਾ ਗੁਰੂ ਸਾਹਿਬ ਨੇ ਵੀ ਨਾ ਜ਼ਬਰ ਕਰਨਾ ਹੈ ਅਤੇ ਨਾ ਸਹਿਣਾ ਹੈ। ਅਤੇ ਸਾਹਮਣੇ ਹੀ ਉਹਨਾਂ ਦੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ ਜੀ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸ਼ੀਸ਼ ਹੈ ਉਹਨਾਂ ਦਾ ਸੰਸਕਾਰ ਕੀਤਾ ਸੀਗਾ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨਾਉ ਨ ਆਵੈ ਧਾਇ, ਸਭ ਥਾਈਂ ਹੋਵਾਂਗੀ ਸਹਾਇ। ਅਤੇ ਜਿਹੜੀ ਇਹ ਇਮਾਰਤ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਤਿਆਰ ਕਰਵਾਈ ਸੀਗੀ। ਸਾਰੀ ਪੁਰਾਤਨ ਹੈ ਜਿਹੜੀ ਦੇਖ ਰਹੇ ਆਪਾਂ, ਗੁਰੂ ਜੀ ਦੇ ਟਾਈਮ ਦੀ ਹੈ ਇਹ ਇਮਾਰਤ ਸਾਰੀ। ਕੁਛ ਕੁ ਇਹਦੇ ਹਿੱਸੇ ਆ ਜਿਹੜਾ ਥੋੜ੍ਹਾ ਜਿਹਾ ਦੇਖ ਸਕਦੇ ਜੀ ਆਪਾਂ। ਇਹ ਆਹ ਜਿਹੜੀ ਦੀਵਾਰ ਹੈ ਇਹ ਉਸੇ ਟਾਈਮ ਦੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਟਾਈਮ ਦੀ। ਅਤੇ ਆਹ ਗੇਟ ਆ ਜਿਹੜਾ ਬਣਿਆ ਹੋਇਆ, ਡਿਉਢੀ ਬਣੀ ਹੋਈ ਆ, ਇਹ ਵੀ ਗੁਰੂ ਸਾਹਿਬ ਦੇ ਟਾਈਮ ਦੀ ਆ। ਜਿਹੜੇ ਆਲੇ ਵਗੈਰਾ ਬਣੇ ਹੋਏ ਆ ਸਾਰੇ ਗੁਰੂ ਸਾਹਿਬ ਦੇ ਟਾਈਮ ਦੇ ਆ ਇਹ। ਵਿੱਚ ਕੁਛ ਕੁਛ ਇਹਦੀ ਜਿਹੜੀ ਰੈਨੋਵੇਟ ਆ ਉਹ ਕੀਤੀ ਆ, ਬਾਕੀ ਸਾਰਾ ਜਿਹੜਾ ਇਹ ਤਿਆਰ ਕੀਤਾ ਹੋਇਆ ਗੁਰੂ ਸਾਹਿਬ ਜੀ ਦਾ ਟਾਈਮ ਦਾ ਤਿਆਰ ਕੀਤਾ ਹੋਇਆ। ਗੁਰੂ ਸਾਹਿਬ ਨੇ ਆਪ ਤਿਆਰ ਕਰਵਾਇਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਇਹ ਸ਼੍ਰੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੀ ਜਿਹੜੀ ਇਮਾਰਤ ਹੈ। ਅਤੇ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਆਪਣੇ ਦਰਸ਼ਨ ਕੀਤੇ ਨੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਦੇ ਅਤੇ ਗੁਰਦੁਆਰਾ ਗੁਰੂ ਕੇ ਮਹਿਲ ਜਿੱਥੇ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ ਰਹਿੰਦੇ ਸੀਗੇ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਦੇ। ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।